ਇੱਕ ਨਾ ਅਹਿਮ ਸਵਾਲ ਆ, ਅ, ਪਿੱਛੇ ਜੇ ਆਪਾਂ ਦੇਖਿਆ ਸੀਗਾ ਕਿ ਚੋਰੀਆਂ ਚੂਰੀਆਂ ਵੀ ਕਾਫੀ ਹੋਈਆਂ ਸੀਗੀਆਂ ਤੇ ਹੋਰ ਵੀ ਜਿਹੜਾ ਇਸ ਤਰ੍ਹਾਂ ਦੇ ਲੋਕ ਅਕਸਰ ਜਿਹੜੇ ਅ, ਫਾਇਦਾ ਵੀ ਉਠਾ ਜਾਂਦੇ ਨੇ ਇਸ ਤਰ੍ਹਾਂ, ਕਿਉਂਕਿ ਜਦੋਂ ਆਪਾਂ ਗੇਟ ਖੜਕਾਉਂਦੇ ਆ ਤਾਂ ਉਹ ਕਹਿੰਦੇ ਨੇ ਅਸੀਂ ਵਾਰਡਬੰਦੀ ਵਾਲੇ ਆ ਜਾਂ ਸੋ ਐਂਡ ਸੋ ਆ, ਤਾਂ ਉਹਨਾਂ ਦੀ ਪਹਿਚਾਣ ਵਾਸਤੇ ਤੁਸੀਂ ਕੁਝ ਕੋਈ ਆਇਡੈਂਟੀ ਕਾਰਡ ਕੁਝ?
ਜੀ। ਜੀ। ਨਹੀਂ, ਫॉर the timing ਅਸੀਂ ਆਇਡੈਂਟੀ ਕਾਰਡ ਨਹੀਂ ਪ੍ਰੋਵਾਈਡ ਕੀਤਾ ਜੀ। ਜਿਸ ਜਦੋਂ ਇੱਕ ਵਾਰਡ ਦੀ ਪਾਪੂਲੇਸ਼ਨ 'ਚ ਕਾਫੀ ਸਰਜ ਹੋ ਜਾਂਦਾ ਹੈ ਦੂਜੇ ਵਾਰਡ ਦੇ ਕੰਪੈਰੀਟਿਵਲੀ, ਜਾਂ ਪਿਛਲੀ ਜਦੋਂ ਵਾਰਡ ਵਾਰਡ ਦੇ ਵਿੱਚ ਦਸ ਪਰਸੈਂਟ ਤੋਂ ਵੱਧ ਦੀ ਆਪਣੀ ਇਨਕਰੀਜ਼ ਹੋ ਜਾਂਦੀ ਹੈ, ਤਾਂ ਫਿਰ ਵਾਰਡਬੰਦੀ ਦੁਬਾਰਾ ਹੋ ਸਕਦੀ ਹੈ।
ਠੀਕ ਹੈ ਜੀ। ਹੂੰ
ਸਰ, ਆਪਣੇ ਦੋ ਹਜ਼ਾਰ ਪੰਦਰਾਂ ਚ ਹੋਈ ਸੀ ਲਾਸਟ ਜੀ।
ਠੀਕ ਠੀਕ ਹੈ ਜੀ, ਮਤਲਬ ਦਸ ਸਾਲ ਹੋ ਗਏ, ਦਸ ਸਾਲ ਬਾਅਦ ਹੁਣੇ ਹੋ ਰਹੀ ਹੈਗੀ ਹੈ ਜੀ।
ਜੀ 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 ਹੋ ਗਿਆ। ਇੱਕ ਸਾਲ ਇੱਕ ਦਿਨ ਦੇ ਬੱਚੇ ਤੋਂ ਲੈ ਕੇ ਜਿੰਨਾ ਵੀ ਕੋਈ ਘਰ ਦਾ ਵਿੱਚ ਮੈਂਬਰ
ਠੀਕ ਹੈ ਜੀ,
ਵੱਡੀ ਉਮਰ ਦਾ ਹੈਗਾ, ਉਹ ਅਸੀਂ ਸਾਰਾ ਕਾਊਂਟ ਕਰਾਂਗੇ। ਇਹਦੇ ਵਿੱਚ ਅਸੀਂ ਵੋਟਰਸ ਕਾਊਂਟ ਨਹੀਂ ਕਰ ਰਹੇ, ਅਸੀਂ ਪਾਪੂਲੇਸ਼ਨ ਕਾਊਂਟ ਕਰ ਰਹੇ ਹਾਂ।
ਠੀਕ ਹੈ।
ਠੀਕ ਹੈ ਜੀ।
ਇੱਕ ਹੋਰ ਸਰ, ਅ, ਜਿਹੜੇ ਨਾ ਅ, ਲੋਕ ਨੇ ਅਕਸਰ ਡਿਊਟੀ ਤੇ ਸਵੇਰੇ ਜਾਂਦੇ ਨੇ ਤੇ ਸ਼ਾਮ ਨੂੰ ਆਉਂਦੇ ਨੇ ਤੇ ਛੁੱਟੀ ਨਾਲ ਤੁਹਾਡੇ ਆਫਿਸ ਵੀ ਛੁੱਟੀ ਹੋਣੀ ਆ, ਤਾਂ ਫਿਰ ਉਹ ਮਿਲਣਾ ਉਹਨਾਂ ਦਾ ਮੁਸ਼ਕਲ ਆ।
ਜੀ ਜੀ।
ਕੋਈ ਇਸ ਤਰ੍ਹਾਂ ਦਾ ਕੋਈ ਮੋਬਾਈਲ ਨੰਬਰ ਕੋਈ ਜਾਰੀ ਕੀਤਾ ਗਿਆ ਹੈਗਾ ਜਿੱਥੇ ਉਹ ਆਪ ਦੱਸ ਸਕਣ ਜੀ ਅਸੀਂ ਇੱਥੇ ਇੰਨੇ ਪੇ- ਬੰਦੇ ਰਹਿੰਦੇ ਹੈਗੇ ਆ ਜਾਂ ਕੱਟ ਗਏ ਕੁਛ ਇਦਾਂ?
ਨਹੀਂ, ਛੇ ਲੋਕਾਂ ਨੇ ਹੀ ਚੁਣਨੇ ਜੀ ਆਪਣੇ ਜਨ ਪ੍ਰਤੀਨਿਧੀ, ਉਹ ਉਹੀ ਆ ਕੇ ਉਹਨਾਂ ਦਾ ਵਿਕਾਸ ਜਾਂ ਕੋਈ ਹੋਰ ਜਿਹੜੇ ਕੰਮ ਹੈਗੇ ਉਹਨਾਂ ਦੇ ਪੈਂਡਿੰਗ ਕੰਮ ਹੁੰਦੇ, ਉਹ ਕਰਵਾਉਣਗੇ ਜੀ।
ਪੰਜਾਬ ਸਰਕਾਰ ਵੱਲੋਂ ਨਗਰ ਕੌਂਸਲਾਂ ਵਿੱਚ ਵਾਰਡਬੰਦੀ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਇਸ ਤਹਿਤ ਹਰ ਸ਼ਹਿਰ ਨੂੰ ਆਬਾਦੀ ਅਤੇ ਇਲਾਕੇ ਦੇ ਆਧਾਰ ਤੇ ਵੱਖ-ਵੱਖ ਵਾਰਡਾਂ ਵਿੱਚ ਵੰਡਿਆ ਜਾ ਰਿਹਾ ਹੈ ਤਾਂ ਜੋ ਲੋਕਾਂ ਦੀ ਪ੍ਰਤੀਨਿਧਤਾ ਨਿਆਂਪੂਰਨ ਢੰਗ ਨਾਲ ਹੋ ਸਕੇ। ਨਗਰ ਕੌਂਸਲ ਅਹਿਮਦਗੜ੍ਹ ਦੇ ਈਓ ਵੱਲੋਂ ਵੀ ਕਰਮਚਾਰੀਆਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ ਹਨ, ਜੋ ਘਰ ਘਰ ਜਾ ਕੇ ਗਿਣਤੀ ਅਤੇ ਖੇਤਰੀ ਸੀਮਾਵਾਂ ਦੀ ਜਾਂਚ ਕਰ ਰਹੇ ਹਨ। ਵਾਰਡਬੰਦੀ ਦੇ ਨਾਲ ਆਉਣ ਵਾਲੀਆਂ ਚੋਣਾਂ ਲਈ ਹਰੇਕ ਇਲਾਕੇ ਦੀ ਹੱਦ ਤੈਅ ਕੀਤੀ ਜਾਵੇਗੀ ਤਾਂ ਜੋ ਪ੍ਰਸ਼ਾਸਨਿਕ ਕੰਮਾਂ ਸੁਚਾਰੂ ਢੰਗ ਦੇ ਨਾਲ ਹੋ ਸਕਣ। ਸੋ ਪੇਸ਼ ਹਨ ਉਹਨਾਂ ਦੇ ਨਾਲ ਵਾਰਡਬੰਦੀ ਸੰਬੰਧੀ ਕੀਤੀ ਗਈ ਗੱਲਬਾਤ ਦੇ ਕੁਝ ਅੰਸ਼। ਈਓ ਸਾਹਿਬ, Ahmedgarh News ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ। ਜਿਸ ਤਰ੍ਹਾਂ ਕਿ ਸਰਕਾਰ ਵੱਲੋਂ ਵਾਰਡਬੰਦੀ ਦੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਸੋ ਆਪਾਂ ਵਾਰਡਬੰਦੀ ਲਈ ਜਾਣਨਾ ਥੋੜੇ ਦੋ ਚਾਰ ਸਵਾਲ ਨੇ, ਆਪਾਂ ਗੱਲ ਕਰਦੇ ਹਾਂ ਤਾਂ ਕਿ ਦਰਸ਼ਕਾਂ ਨੂੰ ਪਤਾ ਲੱਗੇ ਵਾਰਡਬੰਦੀ ਕੀ ਹੈ ਜੀ, ਕਿਉਂ ਕਰਵਾਈ ਜਾਂਦੀ ਹੈ, ਉਹਦੇ ਬਾਰੇ ਥੋੜੀ ਆਪਾਂ ਗੱਲ ਕਰਦੇ ਹਾਂ।
ਧੰਨਵਾਦ ਜੀ। ਜੀ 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 ਜੀ
ਸਰ, ਵਾਰਡਬੰਦੀ ਕੀ ਹੁੰਦੀ ਹੈ, ਇਹਦਾ ਮੁੱਖ ਮਕਸਦ ਕੀ ਹੁੰਦਾ ਜੀ?
ਸਰ, ਜਿਸ ਜਦੋਂ ਇੱਕ ਵਾਰਡ ਦੀ ਪਾਪੂਲੇਸ਼ਨ 'ਚ ਕਾਫੀ ਸਰਜ ਹੋ ਜਾਂਦਾ ਹੈ ਦੂਜੇ ਵਾਰਡ ਦੇ ਕੰਪੈਰੀਟਿਵਲੀ, ਜਾਂ ਪਿਛਲੀ ਜਦੋਂ ਵਾਰਡ ਵਾਰਡ ਦੇ ਵਿੱਚ ਦਸ ਪਰਸੈਂਟ ਤੋਂ ਵੱਧ ਦੀ ਆਪਣੀ ਇਨਕਰੀਜ਼ ਹੋ ਜਾਂਦੀ ਹੈ, ਤਾਂ ਫਿਰ ਵਾਰਡਬੰਦੀ ਦੁਬਾਰਾ ਹੋ ਸਕਦੀ ਹੁੰਦੀ ਹੈ ਜੀ।
ਹੂੰ ਠੀਕ ਹੈ ਜੀ। ਇਹ ਕਿੰਨੇ ਸਾਲਾਂ ਬਾਅਦ ਕੀਤੀ ਜਾਂਦੀ ਹੈ ਜੀ? ਤੇ ਹੂੰ
ਸਰ, ਇਹ ਕੋਈ ਇੱਦਾਂ ਰੂਲ ਨਹੀਂ ਹੈ ਜੀ। ਜੇ ਤੁਹਾਨੂੰ ਲੱਗ ਰਿਹਾ ਹੋਵੇ ਕਿ ਇੱਕ ਵਾਰਡ ਦੇ ਵਿੱਚ ਬਹੁਤ ਜ਼ਿਆਦਾ ਪਾਪੂਲੇਸ਼ਨ ਹੋ ਗਈ ਹੈ, ਤਾਂ ਉਹ ਹਰ ਪੰਜ ਸਾਲ ਬਾਅਦ ਵੀ ਹੋ ਸਕਦੀ ਹੈ ਜੀ, ਜਦੋਂ ਵੀ ਇਲੈਕਸ਼ਨ ਹੋਣਗੇ ਜੀ।
ਹੂੰ ਕੁਛ
ਜਾਂ ਮਾਈਗ੍ਰੇਸ਼ਨ ਬਹੁਤ ਜ਼ਿਆਦਾ ਹੋ ਗਈ ਹੈ ਤਾਂ ਹੋ ਸਕਦੀ ਹੈ ਜੀ।
ਠੀਕ ਹੈ, ਠੀਕ ਹੈ ਜੀ। ਇਹ ਫੈਸਲਾ ਮਤਲਬ ਸਰਕਾਰ ਵੱਲੋਂ ਹੀ ਕੀਤਾ ਜਾਂਦਾ।
ਇਹ ਸਰ ਸਰਕਾਰ ਵੱਲੋਂ ਪ੍ਰਪੋਜ਼ਲ ਹੁੰਦੀ ਹੈ ਜੀ।
ਠੀਕ ਹੈ ਜੀ,
ਜੇ ਕਿਤੇ ਜ਼ਿਆਦਾ ਲੱਗ ਰਿਹਾ ਹੋਵੇ ਤੇ ਲੋਕਾਂ ਦੀ ਐਪਲੀਕੇਸ਼ਨ ਦੇ ਉੱਤੇ ਸਰਕਾਰ ਵਿਚਾਰ ਕਰਦੀ ਹੈ ਜੀ।
ਸਰ, ਆਪਣੇ ਦੋ ਹਜ਼ਾਰ ਪੰਦਰਾਂ ਚ ਹੋਈ ਸੀ ਲਾਸਟ ਜੀ।
ਠੀਕ ਹੈ ਜੀ, ਮਤਲਬ ਦਸ ਸਾਲ ਹੋ ਗਏ, ਦਸ ਸਾਲ ਬਾਅਦ ਹੁਣੇ ਹੋ ਰਹੀ ਹੈਗੀ ਹੈ ਜੀ।
ਜੀ ਜੀ ਹੁਣ ਜਿਹੜਾ ਅਸੀਂ ਵਾਰਡਬੰਦੀ ਦਾ ਡਾਟਾ ਕਲੈਕਟ ਕਰ ਰਹੇ ਹਾਂ ਜੀ, ਉਹ ਸਿਰਫ ਅਸੀਂ ਪਾਪੂਲੇਸ਼ਨ ਦਾ ਡਾਟਾ ਇਕੱਠਾ ਕਰ ਰਹੇ ਹਾਂ ਜੀ।
ਠੀਕ ਹੈ ਜੀ। ਠੀਕ ਹੈ।
ਪਾਪੂਲੇਸ਼ਨ ਦੇ ਵਿੱਚ ਹੋ ਗਿਆ ਇੱਕ ਸਾਲ ਇੱਕ ਦਿਨ ਦੇ ਬੱਚੇ ਤੋਂ ਲੈ ਕੇ ਜਿੰਨੇ ਵੀ ਕੋਈ ਘਰ ਦਾ ਵਿੱਚ ਮੈਂਬਰ
ਠੀਕ ਹੈ ਜੀ।
ਵੱਡੀ ਉਮਰ ਦਾ ਹੈਗਾ, ਉਹ ਅਸੀਂ ਸਾਰਾ ਕਾਊਂਟ ਕਰਾਂਗੇ। ਇਹਦੇ ਵਿੱਚ ਅਸੀਂ ਵੋਟਰਸ ਕਾਊਂਟ ਨਹੀਂ ਕਰ ਰਹੇ, ਅਸੀਂ ਪਾਪੂਲੇਸ਼ਨ ਕਾਊਂਟ ਕਰ ਰਹੇ ਹਾਂ ਜੀ।
ਠੀਕ ਹੈ। ਠੀਕ ਹੈ ਜੀ। ਇਹਦੇ ਵਿੱਚ ਲੋਕਾਂ ਦੇ ਸੁਝਾਅ, ਕੋਈ ਪ੍ਰਤੀਕਿਰਿਆ, ਉਹ ਵੀ ਸ਼ਾਮਿਲ ਕੀਤੀਆਂ ਜਾਂਦੀਆਂ ਨੇ?
ਨਹੀਂ, ਇਹਦੇ 'ਚ ਤਾਂ ਅਸੀਂ ਸਿਰਫ ਡਾਟਾ ਇਕੱਠਾ ਕਰਨਾ ਜੀ। ਇਹਦੇ 'ਚ ਕੋਈ ਇੱਦਾਂ ਨਹੀਂ ਹੁੰਦਾ ਕਿ ਕਿਉਂਕਿ ਅਜੇ ਵਾਰਡਬੰਦੀ ਤਾਂ ਹੈੱਡ ਆਫਿਸ ਤੋਂ ਹੋਊਗੀ ਜੀ, ਅਸੀਂ ਤਾਂ for the time being data ਹੀ ਇਕੱਠਾ ਕਰ ਰਹੇ ਹਾਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਸਰ, ਵਾਰਡ ਬੰਦੀ ਕਰਨ ਦੇ ਨਾਲ ਕਿਸੇ ਇਲਾਕੇ ਦੀਆਂ ਵਿਕਾਸ ਯੋਜਨਾਵਾਂ ਤੇ ਕਿੱਦਾਂ ਦਾ ਅਸਰ ਪੈਂਦਾ ਜੀ?
ਸਰ, ਇਹ ਹੁੰਦਾ ਕਿ ਜੇ ਬਹੁਤ ਜ਼ਿਆਦਾ ਪਾਪੂਲੇਸ਼ਨ ਹੋ ਜਾਵੇ ਕਿਸੇ ਵਾਰਡ ਦੀ, ਤਾਂ ਫਿਰ ਕੌਂਸਲਰ ਸਾਹਿਬਾਨ ਤੋਂ ਉਨੀ ਡਿਵੈਲਪਮੈਂਟ ਨਹੀਂ ਉਸ ਉੱਥੇ ਹੋ ਪਾਉਂਦੀ, ਜਾਂ ਕਿਸੇ ਵਾਰਡ ਦੇ ਵਿੱਚ ਬਹੁਤ ਘੱਟ ਰਹਿ ਜਾਂਦੀ ਹੈ ਤਾਂ ਉਹਨੂੰ ਓਨਾ ਕੰਮ ਕਰਨ ਦਾ ਮੌਕਾ ਨਹੀਂ ਮਿਲਦਾ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਯੂਨੀਫਾਰਮਿਟੀ ਹੁੰਦੀ ਹੈ ਹਰ ਪਾਸੇ, ਤਾਂ ਉਹ ਬੈਟਰ ਕੰਮ ਹੋ ਸਕਦਾ ਹੁੰਦਾ ਜੀ।
ਯਾ ਠੀਕ ਹੈ ਜੀ। ਸਰ, ਨਵੇਂ ਵਾਰਡ ਜਿਹੜੇ ਬਣਨ ਦੇ ਨਾਲ ਨਗਰ ਕੌਂਸਲ ਦੇ ਕੰਮ ਦਾ ਕਾਰ ਦੇ ਵਿੱਚ ਕੀ ਬਦਲਾਅ ਆਉਂਦਾ ਜੀ?
ਸਰ, ਮੈਂ ਉਹੀ ਕਹਿ ਰਿਹਾ ਕਿ ਜਦੋਂ ਕੌਂਸਲਰ ਬਣ ਕੇ ਆਉਂਦੇ ਹੈ ਤਾਂ ਫਿਰ ਉਹ ਆਪਣੇ ਜੇ ਵਾਰਡ ਸਾਰਿਆਂ ਦਾ ਬਰਾਬਰ ਹੋਊਗਾ ਤਾਂ ਫਿਰ ਉਹ ਬੈਟਰ ਢੰਗ ਨਾਲ ਸਾਰੇ ਕਰ ਸਕਦੇ ਕੰਮ।
ਹਾਂ।
ਨਹੀਂ ਤਾਂ ਕਈ ਵਾਰੀ ਕੀ ਹੁੰਦਾ, ਆਪਾਂ ਦੇਖਦੇ ਹਾਂ ਕਿ ਇੱਕ ਵਾਰਡ ਵਾਰਡ ਬਹੁਤ ਵੱਡਾ ਪੈ ਜਾਂਦਾ ਜੀ, ਉਹ ਨਹੀਂ ਓਨਾ ਕੰਮ ਕਰ ਸਕਦੇ, ਤਾਂ ਲੋਕਾਂ ਨੂੰ ਲੱਗਦਾ ਕਿ ਵੀ ਜੀ ਉਹ ਉਸ ਵਾਰਡ 'ਚ ਬਹੁਤ ਜ਼ਿਆਦਾ ਕੰਮ ਹੋ ਰਿਹਾ, ਜਦ ਕਿ ਇੱਦਾਂ ਦੀ ਨਹੀਂ ਹੋ ਰਿਹਾ ਹੁੰਦਾ।
ਹੂੰ। ਠੀਕ ਹੈ ਜੀ। ਹੂੰ। ਹੂੰ।
ਪਾਪੂਲੇਸ਼ਨ ਬੇਸ ਦੇ ਹਿਸਾਬ ਸਿਰ ਹੀ ਹੋਣਾ ਚਾਹੀਦਾ ਜੀ।
ਹੂੰ। ਆਪਣੇ ਅਹਿਮਦਗੜ੍ਹ ਦੇ ਵਿੱਚ ਤੁਹਾਡਾ ਕੀ ਇਹ ਓਪੀਨੀਅਨ ਹੈਗਾ ਕਿ ਤੁਹਾਨੂੰ ਲੱਗਦਾ ਕਿ ਕਿੰਨੇ ਵਾਰਡ ਹੋਰ ਬਣਨ ਦੀ ਉਮੀਦ ਆ?
ਸਰ, ਇਹ ਹੁਣ ਜਦੋਂ ਡਾਟਾ ਆਪਣੇ ਕੋਲ ਪੂਰਾ ਇਕੱਠਾ ਹੋ ਜਾਊਗਾ, ਉਸ ਤੋਂ ਬਾਅਦ ਹੀ ਆਪਾਂ ਕੋਈ ਇੱਥੇ ਕਮੈਂਟ ਕਰ ਸਕਦੇ ਹਾਂ।
ਠੀਕ ਹੈ ਜੀ। ਕਿੰਨੇ ਇਹਦੇ ਕੋਈ ਸਮੇਂ ਸੀਮਾ ਵੀ ਤੈਅ ਕੀਤੀ ਹੈ ਜੀ, ਕਿੰਨੀ ਤਰੀਕ?
ਆਪਾਂ ਪੰਦਰਾਂ ਦਸ ਤੱਕ ਸਰਕਾਰ ਵੱਲੋਂ ਹਦਾਇਤਾਂ ਹੈਗੀਆਂ ਜੀ, ਇਹਨੂੰ ਕੰਪਲੀਟ ਕਰਨਾ, ਜਿਹੜਾ ਅਸੀਂ ਡਾਟਾ ਇਕੱਠਾ ਕਰਨਾ ਜੀ।
ਠੀਕ ਹੈ ਜੀ।
ਤੇ ਪੰਦਰਾਂ ਦਸ ਤੱਕ ਲੋਕਾਂ ਨੂੰ ਵੀ ਹੈ ਕਿ ਸਹਿਯੋਗ ਕੀਤਾ ਜਾਵੇ। ਜਦੋਂ ਬੰਦਾ ਆਉਣ, ਸਾਡੇ ਕਰਮਚਾਰੀ ਆਉਂਦੇ ਤਾਂ ਉਹ ਸਿਰਫ ਉਹਨਾਂ ਨੇ ਡਾਟਾ ਇਕੱਠਾ ਕਰਨਾ ਹੈ ਜੀ ਕਿ ਘਰ 'ਚ ਕਿੰਨੇ ਮੈਂਬਰ ਹੈਗੇ ਅਤੇ ਉਹਨਾਂ ਦੀ ਏਜ ਕਿੰਨੀ ਹੈ, ਜਾਂ ਉਹਨਾਂ ਦੀ ਜਾਤ ਕੀ ਹੈ, ਜਾਂ ਕੈਟਾਗਰੀ ਕੀ ਹੈ ਜੀ, ਐਸ ਸੀ ਹੈ, ਬੀ ਸੀ ਹੈ, ਜਨਰਲ ਹੈ।
ਹੂੰ। ਠੀਕ ਹੈ ਜੀ। ਹੂੰ। ਠੀਕ ਹੈ। ਹੂੰ। ਠੀਕ ਹੈ ਜੀ।
ਸਿਰਫ ਅਸੀਂ ਨਾਰਮਲ ਡਾਟਾ ਇਕੱਠਾ ਕਰਨਾ ਹੈ, ਹੋਰ ਕੁਛ ਨਹੀਂ ਹੈ ਜੀ। ਕੋਈ ਆਧਾਰ ਕਾਰਡ ਨਹੀਂ ਪੁੱਛਣਾ, ਕੋਈ ਕੁਛ ਨਹੀਂ ਪੁੱਛਣਾ ਸੀ।
ਠੀਕ ਹੈ ਜੀ। ਕਿੰਨੇ ਕੁ ਬੰਦੇ ਇਹਦੇ ਤੇ ਲਗਾਏ ਗਏ ਨੇ ਜੀ ਕੰਮ ਲਈ?
ਅਸੀਂ ਹਰ ਵਾਰਡ ਦੇ ਵਿੱਚ ਇੱਕ ਬੰਦਾ ਲਗਾਇਆ ਜੀ, ਆਪਣੇ ਸਤਾਰਾਂ ਵਾਰਡ ਹੈ ਜੀ, ਇਸ ਟਾਈਮ ਸਤਾਰਾਂ ਬੰਦੇ ਲਗਾਏ ਗਏ ਜੀ।
ਠੀਕ ਹੈ ਜੀ। ਤੇ ਕੋਈ ਪ੍ਰਾਈਵੇਟ ਹਾਇਰ ਵੀ ਕੀਤੇ ਨੇ ਜੀ?
ਹਾਂ, ਪ੍ਰਾਈਵੇਟ ਬੰਦੇ ਹੀ ਹਾਇਰ ਕੀਤੇ ਕਿ ਆਲਰੇਡੀ ਦਫ਼ਤਰ ਦੇ ਸਟਾਫ ਦੀਆਂ ਆਲਰੇਡੀ ਬਹੁਤ ਜ਼ਿਆਦਾ ਡਿਊਟੀਆਂ ਲੱਗੀਆਂ ਹੋਈਆਂ ਜੀ।
ਠੀਕ ਹੈ ਜੀ।
ਸਟਬਲ ਬਰਨਿੰਗ 'ਚ ਵੀ ਲੱਗੀ ਹੋਈ ਹੈ, ਬੀ ਐਲ ਓ ਦੀ ਡਿਊਟੀਆਂ ਵੀ ਲੱਗੀਆਂ ਹੋਈਆਂ, ਦਫ਼ਤਰ ਦਾ ਵੀ ਬਾਕੀ ਮਤਲਬ ਇੱਕ ਦੋ ਬੰਦੇ ਹੀ ਰਹਿ ਜਾਂਦੇ ਉਸ ਤੋਂ ਇਲਾਵਾ ਤਾਂ
ਠੀਕ ਹੈ ਜੀ। ਠੀਕ ਹੈ ਜੀ। ਸਰ, ਇੱਕ ਨਾ ਅਹਿਮ ਸਵਾਲ ਆ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਪਿੱਛੇ ਜੇ ਆਪਾਂ ਦੇਖਿਆ ਸੀਗਾ ਕਿ ਚੋਰੀਆਂ ਚੂਰੀਆਂ ਵੀ ਕਾਫੀ ਹੋਈਆਂ ਸੀਗੀਆਂ, ਤੇ ਹੋਰ ਵੀ ਜਿਹੜਾ ਇਸ ਤਰ੍ਹਾਂ ਦੇ ਲੋਕ ਅਕਸਰ ਜਿਹੜੇ ਫਾਇਦਾ ਵੀ ਉਠਾ ਜਾਂਦੇ ਨੇ ਇਸ ਤਰ੍ਹਾਂ, ਕਿਉਂਕਿ ਜਦੋਂ ਆਪਾਂ ਗੇਟ ਖੜਕਾਉਂਦੇ ਹਾਂ ਤਾਂ ਉਹ ਕਹਿੰਦੇ ਨੇ ਅਸੀਂ ਵਾਰਡਬੰਦੀ ਵਾਲੇ ਹਾਂ ਜਾਂ ਸੋ ਐਂਡ ਸੋ ਆ, ਤਾਂ ਉਹਨਾਂ ਦੀ ਪਹਿਚਾਣ ਵਾਸਤੇ ਤੁਸੀਂ ਕੁਛ ਕੋਈ ਆਇਡੈਂਟੀ ਕਾਰਡ ਕੁਛ?
ਜੀ। ਜੀ। ਨਹੀਂ, ਫॉर the timing ਅਸੀਂ ਆਇਡੈਂਟੀ ਕਾਰਡ ਨਹੀਂ ਪ੍ਰੋਵਾਈਡ ਕੀਤਾ ਜੀ, ਪਰ ਕੌਂਸਲਰ ਸਾਹਿਬਾਨ ਨੂੰ ਇਨਫੋਰਮ ਵੀ ਕਰ ਦਿੱਤਾ ਗਿਆ ਹੈ, ਜਿਹੜੇ ਬੰਦੇ ਅਸੀਂ ਰੱਖੇ ਕੌਨਫ ਕੌਨ ਆਪਣੇ ਕਾਉਂਸਲਰਸ ਨੂੰ ਦੱਸ ਦਿੱਤਾ ਗਿਆ ਜੀ।
ਠੀਕ ਹੈ ਜੀ। ਹੂੰ
ਜੇ ਫਿਰ ਵੀ ਕੋਈ ਇੱਦਾਂ ਦੀ ਲੱਗ ਰਹੀ ਹੈ ਤਾਂ ਅਸੀਂ ਉਹਦੇ ਬਾਰੇ ਅ, ਤੁਹਾਡਾ ਸੁਝਾਅ ਵਧੀਆ ਜੀ, ਇਹਦਾ ਵੀ ਵਿਚਾਰ ਕਰਦੇ ਹਾਂ ਜੀ।
ਹੂੰ ਇੱਕ ਹੋਰ ਸਰ, ਜਿਹੜੇ ਨਾ ਲੋਕ ਨੇ ਅਕਸਰ ਡਿਊਟੀ ਤੇ ਸਵੇਰੇ ਜਾਂਦੇ ਨੇ ਤੇ ਸ਼ਾਮ ਨੂੰ ਆਉਂਦੇ ਨੇ, ਤੇ ਛੁੱਟੀ ਨਾਲ ਤੁਹਾਡੇ ਆਫਿਸ ਵੀ ਛੁੱਟੀ ਹੋਣੀ ਆ, ਤਾਂ ਫਿਰ ਉਹ ਮਿਲਣਾ ਉਹਨਾਂ ਦਾ ਮੁਸ਼ਕਲ ਆ।
ਜੀ ਜੀ
ਕੋਈ ਇਸ ਤਰ੍ਹਾਂ ਦਾ ਕੋਈ ਮੋਬਾਈਲ ਨੰਬਰ ਕੋਈ ਜਾਰੀ ਕੀਤਾ ਗਿਆ ਹੈਗਾ ਜਿੱਥੇ ਉਹ ਆਪ ਦੱਸ ਸਕਣ ਜੀ ਅਸੀਂ ਇੱਥੇ ਇੰਨੇ ਬੰਦੇ ਰਹਿੰਦੇ ਹੈਗੇ ਆ ਜਾਂ ਕੱਟ ਗਏ ਕੁਛ ਇਦਾਂ?
ਨਹੀਂ, ਜੇ ਸਾਡੇ ਕੋਈ ਇੱਦਾਂ ਦਾ ਘਰ ਪਾਇਆ ਗਿਆ ਕਿ ਜਿੱਥੇ ਕੋਈ ਨਹੀਂ ਸੀਗਾ ਜਾਂ ਲੌਕ ਸੀਗਾ, ਉਹ ਪਹਿਲੇ ਆਂਢੀ ਗੁਆਂਢੀ ਤੋਂ ਪੁੱਛਿਆ ਜਾਂਦਾ ਹੈ ਕਿ ਇੱਥੇ ਕੋਈ ਬੰਦਾ ਰਹਿੰਦਾ ਕਿ ਨਹੀਂ ਰਹਿੰਦਾ ਜੀ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਜੇ ਉਹ ਕਹੂਗਾ ਹਾਂਜੀ ਰਹਿੰਦਾ, ਉਹ ਉੱਥੇ ਦੁਬਾਰਾ ਸ਼ਾਮ ਨੂੰ ਜਾਂ ਸਵੇ ਜਾਂ ਅਰਲੀ ਮਾਰਨਿੰਗ ਦੇ ਵਿੱਚ ਸਾਡੇ ਕਰਮਚਾਰੀ ਵੱਲੋਂ ਉੱਥੇ ਜਾ ਕੇ ਦੁਬਾਰਾ ਡਾਟਾ ਇਕੱਠਾ ਕੀਤਾ ਜਾਊਗਾ ਤੇ ਇਹ ਕਿਸੇ ਨੂੰ ਨਹੀਂ ਹੋਊਗਾ ਕਿ ਕਿਸੇ ਦਾ ਡਾਟਾ ਇਕੱਠਾ ਨਹੀਂ ਕੀਤਾ ਗਿਆ ਜੀ।
ਹੂੰ
ਜੇ ਫਿਰ ਵੀ ਕਿਸੇ ਨੂੰ ਲੱਗ ਰਿਹਾ ਤਾਂ ਉਹ ਆਪਣੇ ਕੌਂਸਲਰ ਸਾਹਿਬਾਨ ਨਾਲ ਗੱਲ ਕਰਕੇ ਆਫਿਸ 'ਚ ਦੱਸ ਸਕਦਾ।
ਇੱਕ ਵਾਰੀ ਠੀਕ ਹੈ,
ਸਾਰਿਆਂ ਦਾ ਅਸੀਂ ਇਕੱਠਾ ਕਰਨਾ ਜੀ ਡਾਟਾ ਤਾਂ।
ਠੀਕ ਹੈ। ਇਹ ਇੱਕ ਵਾਰੀ ਹੋ ਜਾਓਗੇ ਘਰ 'ਚ ਜਾਂ ਜੀ, ਮਤਲਬ ਇੱਕ ਵਾਰੀ ਨਹੀਂ ਮਿਲਿਆ ਤਾਂ ਦੂਸਰੀ ਵਾਰੀ,
ਨਹੀਂ ਨਹੀਂ, ਹਾਂ, ਜੇ ਜੇ ਕੋਈ ਨਹੀਂ ਮਿਲਿਆ ਤਾਂ ਸੈਕੰਡ ਟਾਈਮ ਜਾਣਗੇ ਬੰਦੇ ਜੀ।
ਮਤਲਬ ਜੇ ਨਹੀਂ ਮਿਲਿਆ ਤਾਂ ਜਾਓਗੇ, ਅਦਰਵਾਈਜ਼
ਜੀ, ਜੇ ਮਿਲ ਗਿਆ ਤਾਂ ਫਿਰ ਉਸ ਤੋਂ ਬਾਅਦ ਡਾਟਾ ਇਕੱਠਾ ਹੀ ਹੋ ਗਿਆ ਜੀ।
ਹਾਂ ਫਿਰ ਤਾਂ ਹਾਂ ਬਿਲਕੁਲ ਠੀਕ ਹੈ ਜੀ।
ਜੀ
ਸਰ, ਵਾਰਡਬੰਦੀ ਜਿਹੜੀ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਫਿਰ ਅਗਲਾ ਕਦਮ ਕੀ ਹੁੰਦਾ ਜੀ?
ਸਰ, ਵਾਰਡਬੰਦੀ ਤੋਂ ਬਾਅਦ ਫਿਰ ਸਰਕਾਰ ਵੱਲੋਂ ਵਾਰਡਸ ਜੇ ਵਧਾਏ ਜਾਂਦੇ ਹਨ ਤਾਂ ਉਹਦਾ ਨੋਟੀਫਿਕੇਸ਼ਨ ਵਗੈਰਾ ਹੋਊਗਾ ਜੀ, ਉਹਦੀ ਮੀਟਿੰਗਸ ਵਗੈਰਾ ਹੋਣਗੀਆਂ।
ਹੂੰ ਠੀਕ ਹੈ।
ਮੀਟਿੰਗਸ ਤੋਂ ਬਾਅਦ ਉਹਦਾ ਨੋਟੀਫਿਕੇਸ਼ਨ ਹੋਣ ਤੋਂ ਬਾਅਦ ਪ੍ਰੋਸੈਸ ਦੁਬਾਰਾ ਸ਼ੁਰੂ ਹੋਊਗਾ ਜੀ।
ਲੋਕਾਂ ਨੂੰ ਇਸ ਪ੍ਰਕਿਰਿਆ ਦੇ ਨਾਲ ਜੋੜਨ ਲਈ ਜੀ ਮਤਲਬ ਕੀ ਤੁਹਾਡੇ ਵੱਲੋਂ ਮਤਲਬ ਸੰਦੇਸ਼ ਆ ਤੇ ਕੀ ਪ੍ਰਕਿਰਿਆ ਜਿਹੜੀ ਹੈਗੀ ਸਰਕਾਰ ਵੱਲੋਂ ਕੋਈ ਅਪਣਾਈ ਗਈ ਹੈ ਜੀ?
ਅਸੀਂ ਮੁਨਾਦੀ ਕਰਾਈ ਹੈ ਸਾਰੇ ਸ਼ਹਿਰ ਦੇ ਵਿੱਚ, ਲੋਕਾਂ ਨੂੰ ਦੱਸਿਆ ਗਿਆ ਕਿ ਘੱਟੋ ਘੱਟ ਸਾਡੇ ਜਿਹੜੇ ਵੀ ਬੰਦੇ ਆਉਣ, ਕਿਉਂਕਿ ਇਹਦੇ ਵਿੱਚ ਇਹ ਹੋ ਸਕਦਾ ਕਿ ਉਹਨਾਂ ਦੇ ਜਨ ਪ੍ਰਤੀਨਿਧੀ ਹੀ ਆਣੇ ਜੀ, ਤੇ ਸਾਰੇ ਆਪਣਾ ਘੱਟੋ ਘੱਟ ਡਾਟਾ ਦੱਸਣ ਜੀ ਆਪਣਾ, ਤੇ ਉਸ ਤੋਂ ਬਾਅਦ ਲੋਕਾਂ ਨੇ ਹੀ ਚੁਣਨੇ ਜੀ ਆਪਣੇ ਜਨ ਪ੍ਰਤੀਨਿਧੀ, ਉਹ ਉਹੀ ਆ ਕੇ ਉਹਨਾਂ ਦਾ ਵਿਕਾਸ ਜਾਂ ਕੋਈ ਹੋਰ ਜਿਹੜੇ ਕੰਮ ਹੈਗੇ ਉਹਨਾਂ ਦੇ ਪੈਂਡਿੰਗ ਕੰਮ ਹੁੰਦੇ ਉਹ ਕਰਵਾਉਣਗੇ ਜੀ।
ਠੀਕ ਹੈ ਜੀ। ਹੂੰ ਠੀਕ ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ। ਤੁਹਾਡੇ ਆਪਣੇ ਮਨ ਦੇ ਵਿੱਚ ਕੋਈ ਅਹਿਮ ਸਵਾਲ ਹੋਵੇ ਜਿਹੜਾ ਤੁਸੀਂ ਲੋਕਾਂ ਦੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ?
ਨਹੀਂ, ਮੈਂ ਲੋਕਾਂ ਨੂੰ ਇਹੀ ਕਹਿ ਰਿਹਾ ਕਿ ਫਿਲਹਾਲ ਆਪਾਂ ਨੂੰ ਜਿਹੜੇ ਵੀ ਬੰਦੇ ਸਾਡੇ ਆਉਣ ਜੀ ਤੇ ਉਹਨਾਂ ਤੋਂ ਉਹਨਾਂ ਨੂੰ ਆਪਣਾ ਡਾਟਾ ਦੇਣ। ਅਸੀਂ ਕੋਈ ਕਿਸੇ ਦਾ ਆਧਾਰ ਕਾਰਡ ਨਹੀਂ ਮੰਗ ਰਹੇ, ਕਿਸੇ ਦਾ ਪੈਨ ਕਾਰਡ, ਕੁਛ ਓ ਟੀ ਪੀ, ਕੋਈ ਕੁਛ ਨਹੀਂ ਇੱਦਾਂ ਦਾ ਆ ਰਿਹਾ। ਅਸੀਂ ਜਸਟ ਉਹਨਾਂ ਦੇ ਫੈਮਿਲੀ ਮੈਂਬਰਸ ਦਾ ਬਾਰੇ ਪਤਾ ਕਰ ਰਹੇ ਹਾਂ। ਜੇ ਕੋਈ ਕਿਰਾਏਦਾਰ ਹੈਗਾ ਉਹ ਵੀ ਦੱਸ ਦਿਓ ਜੀ,
ਹੂੰ ਠੀਕ ਹੈ।
ਉਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਲੈਣੀ ਹੈ। ਇੱਕ ਸਾਲ ਇੱਕ ਦਿਨ ਦੇ ਬੱਚੇ ਤੋਂ ਲੈ ਕੇ ਜਿਹੜਾ ਵੀ ਕੋਈ ਫੈਮਿਲੀ ਮੈਂਬਰ ਹੈਗਾ ਉਹ ਅਸੀਂ ਸਿਰਫ ਉਹੀ ਨੋਟ ਕਰਨਾ ਹੈ। ਸਿਰਫ ਵੋਟਰ ਦਾ ਡਾਟਾ ਨਹੀਂ ਇਕੱਠਾ ਕਰ ਰਹੇ ਸੀ, ਅਸੀਂ ਪਾਪੂਲੇਸ਼ਨ ਦਾ ਡਾਟਾ ਇਕੱਠਾ ਕਰ ਰਹੇ ਹਾਂ।
ਹੂੰ ਠੀਕ ਹੈ।
ਤੇ ਲੋਕਾਂ ਨੂੰ ਇਹ ਕਿ ਮੇਰੇ ਖਿਆਲ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਹੈ, ਤਾਂ ਹੀ ਆਪਣਾ ਇਕੱਠਾ ਹੋਊਗਾ। ਕੌਂਸਲਰ ਸਾਹਿਬਾਨ ਨੂੰ ਵੀ ਇਹ ਦੱਸ ਦਿੱਤਾ ਗਿਆ ਜੀ।
ਹੂੰ
ਬਾਕੀ ਹੁਣ ਤੁਸੀਂ ਅੱਗੇ ਪਬਲਿਸਿਟੀ ਨਾਲ ਕਰ ਦਿਓ ਜੀ, ਤਾਂ ਬੈਟਰ ਹੋਊਗਾ ਕਿ ਲੋਕੀ ਸਾਰੇ ਸਹਿਯੋਗ ਕਰਨਗੇ ਸਾਡਾ ਜੀ।
ਹੂੰ ਪਬਲਿਸਿਟੀ ਤਾਂ ਜੀ ਹੁਣ ਤੁਸੀਂ ਜਦੋਂ ਸਾਰਾ ਲੋਕਾਂ ਨੂੰ ਇਹਦੇ ਤੇ ਦੇ ਦੇਣਾ ਤੇ ਲੋਕਾਂ ਕੋਲੇ ਚਲੀ ਜਾਣੀ ਹੈ ਵੀਡੀਓ।
ਜੀ ਨਹੀਂ, ਅਸੀਂ ਮੁਨਾਦੀ ਵੀ ਕਰਵਾਈ ਹੈ ਸਪੈਸ਼ਲ ਜੀ।
ਠੀਕ ਹੈ।
ਅਸੀਂ ਕਿਉਂਕਿ ਮੈਸੇਜਿੰਗ ਦਾ ਕੋਈ ਸਿਸਟਮ ਇਸ ਟਾਈਮ ਹੈ ਨਹੀਂ ਆਪਣੇ ਕੋਲ, ਡਾਟਾ ਸਾਰਾ ਹੈਗਾ, ਫਿਰ ਵੀ ਜਦੋਂ ਲੋਕੀ ਆਉਂਦੇ ਹੈ ਤਾਂ ਅਸੀਂ ਦੱਸਦੇ ਹਾਂ ਜੀ। ਬਾਕੀ ਮੇਰੇ ਕਰਮਚਾਰੀ ਵੀ ਦੱਸ ਰਹੇ ਜੀ, ਸਾਰੇ ਪਾਸੇ ਜਿਹੜੇ ਪੱਕੇ ਕਰਮਚਾਰੀ ਹੈ ਉਹ ਦੱਸਦੇ ਕਿ ਕੋਈ ਦਿੱਕਤ ਪਰੇਸ਼ਾਨੀ ਹੋਵੇ ਤਾਂ ਸਾਨੂੰ ਮਿਲ ਮਿਲਿਆ ਜਾ ਸਕਦਾ ਜੀ।
ਹੂੰ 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 ਠੀਕ ਹੈ। ਇਹਦੇ ਵਾਸਤੇ ਸਰ ਇੱਕ ਮੋਬਾਈਲ ਨੰਬਰ ਲੋਕਾਂ ਦੇ ਲੈ ਕੇ ਇੱਕ ਸ਼ਹਿਰ ਦਾ ਕੋਈ ਇਸ ਤਰ੍ਹਾਂ ਦਾ ਗਰੁੱਪ ਬਣ ਜਾਵੇ, ਉਹ ਜ਼ਿਆਦਾ ਬੈਟਰ ਨਹੀਂ ਹੋਊਗਾ ਜੀ, ਤਾਂ ਕਿ ਅੱਗੇ ਵਾਸਤੇ ਆਪਾਂ?
ਨਹੀਂ, ਮੋਬਾਈਲ ਨੰਬਰ ਸਾਡਾ ਕਾਉਂਸਲਰਸ ਦਾ ਗਰੁੱਪ ਹੈ ਜੀ, ਉਹਦੇ ਵਿੱਚ ਹਾਂ ਇੱਕ ਇਹ ਕਰ ਸਕਦੇ ਹਾਂ ਅਸੀਂ ਕਿ ਮੋਬਾਈਲ ਨੰਬਰ ਲੈ ਕੇ ਕਰ ਦਿੰਦੇ ਹਾਂ ਜੀ ਫॉर the timing, ਪਰ ਉਹ ਅਸੀਂ ਛੇ ਸੱਤ ਦਿਨ ਲਈ ਹੀ ਕਰ ਸਕਾਂਗੇ ਜੀ।
ਠੀਕ ਹੈ। ਹੂੰ ਹੂੰ
ਕਿ ਉਹਦੇ ਵਿੱਚ ਜੇ ਕੋਈ ਕਹਿਣਾ ਦੱਸਣਾ ਚਾਹੁੰਦਾ ਹੈ ਉਹ ਦੱਸ ਸਕਦਾ ਜੀ, ਉਹ ਅਸੀਂ ਸ਼ੁਰੂ ਕਰ ਦਿੰਦੇ ਹਾਂ ਜੀ।
ਹੂੰ ਹਾਂ ਹਾਂ, ਉਹ ਇੱਕ ਤੁਸੀਂ ਮੋਬਾਈਲ ਨੰਬਰ ਜੇ ਤੁਸੀਂ ਜਾਰੀ ਕਰ ਦੋ ਤਾਂ ਜ਼ਿਆਦਾ ਬੈਟਰ ਲੋਕਾਂ ਨੂੰ ਥੋੜੀ।
ਕਿ ਜੇ ਲੋਕਾਂ ਨੂੰ ਫਿਰ ਵੀ ਕੋਈ ਪੁੱਛਣਾ ਹੈ ਤਾਂ ਉੱਥੋਂ ਪੁੱਛ ਸਕਦਾ ਜੀ।
ਹਾਂ, ਉਹ ਉੱਥੋਂ ਪੁੱਛ ਸਕਦਾ ਹੈ।
ਸਿਰਫ ਟੋਟਲ ਪਾਪੂਲੇਸ਼ਨ ਲੈਣੀ ਹੈ ਉਹਦੇ ਉਹਦੇ ਹਾਂ, ਕਿ ਜਿਹੜਾ ਬੰਦਾ ਇੱਥੇ ਰਹਿੰਦਾ ਉਹ ਮੇਬੀ ਝੁੱਗੀਆਂ 'ਚ ਹੈ, ਕੋਈ ਗੁਰਦੁਆਰਾ ਸਾਹਿਬ 'ਚ ਰਹਿੰਦਾ, ਕੋਈ ਮੰਦਿਰ 'ਚ ਰਹਿੰਦਾ, ਜਿਹੜਾ ਪਰਮਾਨੈਂਟ ਇੱਥੇ ਰੈਜ਼ੀਡੈਂਟ ਹੈਗਾ ਉਹਦਾ ਅਸੀਂ ਡਾਟਾ ਇਕੱਠਾ ਕਰਨਾ ਜੀ।
ਟੋਟਲ ਪਾਪੂਲੇਸ਼ਨ ਦੇਣੀ, ਤੁਸੀਂ ਤਾਂ ਪਾਪੂਲੇਸ਼ਨ ਦੇਣੀ ਹੈ ਅੱਗੇ। ਇਹ ਸਰ ਕੋਈ ਇਹਦੇ ਵਾਸਤੇ ਕੋਈ ਇਹ ਵੀ ਹੈਗੀ ਕਿ ਕਿੰਨੇ ਇੱਕ ਵਾਰਡ ਦੇ ਵਿੱਚ ਕਿੰਨੀ ਕੁ ਪਾਪੂਲੇਸ਼ਨ ਹੋਣੀ ਚਾਹੀਦੀ ਹੈ ਮੈਕਸਿਮਮ, ਕੁਝ ਹੈ ਇਹ ਕ੍ਰਾਈਟੇਰੀਆ?
ਨਹੀਂ, ਅਜੇ ਤਾਂ ਫਿਰ ਫਿਲਹਾਲ ਤਾਂ ਅਸੀਂ ਸਿਰਫ ਡਾਟਾ ਇਕੱਠਾ ਕਰ ਰਹੇ ਹਾਂ ਜੀ
ਠੀਕ ਹੈ।
ਕਿ ਕਿੰਨਾ ਡਾਟਾ ਸਾਡੇ ਕੋਲ ਹੈਗਾ ਜੀ, ਪਾਪੂਲੇਸ਼ਨ ਕਿੰਨੀ ਹੈ। ਐਟ ਪ੍ਰੈਜ਼ੈਂਟ ਸਾਡੇ ਸਤਾਰਾਂ ਵਾਰਡ ਹੈ ਜੀ, ਅਸੀਂ ਸਤਾਰਾਂ ਵਾਰਡ ਸਤਾਰਾਂ ਬੰਦੇ ਲਗਾ ਕੇ ਸਿਰਫ ਡਾਟਾ ਇਕੱਠਾ ਕਰ ਰਹੇ ਹਾਂ ਜੀ।
ਹਮ, ਠੀਕ ਹੈ। ਇਹ ਕ੍ਰਾਈਟੇਰੀਆ ਨਹੀਂ ਹੈਗਾ ਵੀ ਇੱਕ ਵਾਰਡ ਦੇ ਵਿੱਚ ਇੰਨੇ ਕੁ ਬੰਦੇ ਹੋਣੇ ਚਾਹੀਦੇ ਨੇ?
ਨਹੀਂ ਨਹੀਂ ਨਹੀਂ, ਇਹਦੇ 'ਚ ਕੋਈ ਨਹੀਂ ਹੈ, ਕਿਉਂਕਿ ਆਲਰੇਡੀ ਅਸੀਂ ਇੱਦਾਂ ਦਾ ਕੋਈ ਸਿਸਟਮ ਨਹੀਂ ਸਾਡੇ ਕੋਲ ਜੀ।
ਹੂੰ
ਅਸੀਂ ਸਿਰਫ ਵਾਰਡ ਆਪਣੇ Ahmedgarh ਦੀ ਪਾਪੂਲੇਸ਼ਨ ਬਾਰੇ ਡਾਟਾ ਇਕੱਠਾ ਕਰ ਰਹੇ ਹਾਂ ਜੀ।
ਠੀਕ ਹੈ ਜੀ। ਸੋ ਬਹੁਤ ਸ਼ੁਕਰੀਆ ਜੀ, ਇਹ ਗੱਲਬਾਤ ਕਰਕੇ ਵਧੀਆ ਲੱਗਿਆ ਤੁਹਾਡੇ ਨਾਲ।
Thank you ਜੀ, thank you ਜੀ, thank you.
ਉਮੀਦ ਕਰਦੇ ਹਾਂ ਤੁਹਾਡੀ ਗੱਲਬਾਤ ਤੋਂ ਲੋਕ ਫਾਇਦਾ ਲੈਣਗੇ ਤੇ ਲੋਕਾਂ ਨੂੰ ਅਪੀਲ ਹੈ ਸਾਡੇ ਮਾਧਿਅਮ ਰਾਹੀਂ ਵੀ ਉਹ ਆਪਣੀ ਜਿਹੜੀ ਸਹੀ ਗਿਣਤੀ ਆਪਣੇ ਮੈਂਬਰਾਂ ਦੀ ਦੱਸਣ, ਤਾਂ ਕਿ ਜਿਹੜੀ ਹੈਗੀ ਆਪਣੇ ਸ਼ਹਿਰ ਦੀ ਤਰੱਕੀ ਹੋਵੇ, ਸਹੀ ਤਰੀਕੇ ਨਾਲ ਵਾਰਡ ਬਣ ਜਾਣ।
ਬਿਲਕੁਲ ਜੀ, ਬਿਲਕੁਲ ਜੀ ਜੀ ਜੀ, ਧੰਨਵਾਦ ਜੀ, thank you ਜੀ, thank you.
ਬਹੁਤ ਸ਼ੁਕਰੀਆ ਜੀ ਈਓ ਸਾਹਿਬ, thank you so much.